ਤਾਂ ਖਨੌਰੀ ਬਾਰਡਰ ਦੇ ਉੱਤੇ ਸ਼ਹੀਦ ਹੋਏ ਸ਼ੁਭਕਰਨ ਸਿੰਘ ਮਾਮਲੇ ਦੇ ਵਿੱਚ ਪਟਿਆਲਾ ਪੁਲਿਸ ਦੇ ਵੱਲੋਂ FIR ਦਰਜ ਕਰ ਲਈ ਗਈ ਹੈ। ਤਾਂ ਪਟਿਆਲਾ ਪੁਲਿਸ ਦੇ ਵੱਲੋਂ ਦੇਰ ਰਾਤ FIR ਦਰਜ ਕੀਤੀ ਗਈ ਹੈ। ਦੇਰ ਰਾਤ ਥਾਣਾ ਪਾਤੜਾਂ ਦੇ ਵਿਖੇ FIR ਦਰਜ ਕੀਤੀ ਗਈ ਹੈ। ਧਾਰਾ 302 ਅਤੇ 114 ਦੇ ਤਹਿਤ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ। ਇਸ ਨਾਲ ਹੀ ਰਜਿੰਦਰਾ ਹਸਪਤਾਲ ਦੇ ਵਿੱਚ ਬੀਤੇ 8 ਦਿਨਾਂ ਤੋਂ ਪਏ ਸ਼ੁਭਕਰਨ ਸਿੰਘ ਦੀ ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਨ ਦੀ ਤਿਆਰੀ ਵੀ ਸ਼ੁਰੂ ਕਰ ਦਿੱਤੀ ਗਈ ਸੀ। ਦੇਰ ਰਾਤ ਨੂੰ ਹੀ ਪੋਸਟਮਾਰਟਮ ਜਿਹੜਾ ਹੈ ਕੀਤੇ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਸੀ। ਇਸ ਤੋਂ ਪਹਿਲਾਂ ਰਾਤ ਕਰੀਬਨ 10 ਵਜੇ ਕਿਸਾਨਾਂ ਨੇ ਜਬਰੀ ਪੋਸਟਮਾਰਟਮ ਕਰਵਾਏ ਜਾਣ ਦੇ ਖਦਸ਼ੇ ਤਹਿਤ ਹਸਪਤਾਲ ਦੇ ਵਿੱਚ ਨਾਅਰੇਬਾਜ਼ੀ ਕੀਤੀ। ਕਿਸਾਨਾਂ ਦੀ ਅਗਵਾਈ ਕਰ ਰਹੇ ਜੋਰਾਵਰ ਸਿੰਘ ਬਲਬੇੜਾ ਦਾ ਕਹਿਣਾ ਹੈ ਕਿ ਅੱਜ ਰਾਤੀ ਕੁਝ ਡਾਕਟਰ ਮੁਰਦਾ ਘਾਟ ਜਿਹੜੇ ਹੈ ਪਹੁੰਚ ਗਏ ਸੀ, ਪਰ ਕਿਸਾਨਾਂ ਨੇ ਇਸ ਸੰਬੰਧ ਦੇ ਵਿੱਚ ਪੁਲਿਸ ਦੇ ਨਾਲ ਰਾਬਤਾ ਸਾਧਿਆ ਅਤੇ ਕਿਹਾ ਹੈ ਕਿ ਜਿੰਨਾ ਚਿਰ ਉਹਨਾਂ ਨੂੰ FIR ਦੀ ਕਾਪੀ ਨਹੀਂ ਮਿਲਦੀ, ਉਹ ਪੋਸਟਮਾਰਟਮ ਨਹੀਂ ਹੋਣ ਦੇਣਗੇ। ਤਾਂ ਖਨੌਰੀ ਬਾਰਡਰ ਦੇ ਉੱਤੇ ਸ਼ਹੀਦ ਹੋਏ ਕਿਸਾਨ ਆਗੂ ਸ਼ੁਭਕਰਨ ਸਿੰਘ ਦੇ ਮਾਮਲੇ ਦੇ ਵਿੱਚ ਪਟਿਆਲਾ ਪੁਲਿਸ ਦੇ ਵੱਲੋਂ FIR ਦਰਜ ਕਰ ਲਈ ਗਈ ਹੈ। ਪਟਿਆਲਾ ਪੁਲਿਸ ਨੇ ਦੇਰ ਰਾਤ ਜਿਹੜੀ ਹੈ FIR ਦਰਜ ਕੀਤੀ ਹੈ। ਤਾਂ ਜ਼ਿਲ੍ਹਾ ਪਟਿਆਲਾ ਪੁਲਿਸ ਨੇ ਦੇਰ ਰਾਤ ਥਾਣਾ ਪਾਤੜਾਂ ਦੇ ਵਿੱਚ ਧਾਰਾ 302 ਅਤੇ 114 ਦੇ ਤਹਿਤ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ। ਇਸ ਦੇ ਨਾਲ ਹੀ ਰਜਿੰਦਰਾ ਹਸਪਤਾਲ ਦੇ ਬਾਹਰ ਤਕਰੀਬਨ ਰਾਤ 8 ਦਿਨਾਂ ਤੋਂ ਪਏ ਸ਼ੁਭਕਰਨ ਸਿੰਘ ਦੀ ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ। ਤਾਂ ਦੇਰ ਰਾਤ ਪੋਸਟਮਾਰਟਮ ਕਰਨ ਦੇ ਲਈ ਜਦੋਂ ਡਾਕਟਰਾਂ ਦੀ ਟੀਮ ਮੁਰਦਾ ਘਾਟ ਪਹੁੰਚਦੀ ਹੈ, ਤਾਂ ਉਸ ਵੇਲੇ ਸੰਭਾਵਨਾ ਜਤਾਈ ਜਾ ਰਹੀ ਸੀ ਕਿ ਪੋਸਟਮਾਰਟਮ ਰਾਤ ਨੂੰ ਹੀ ਕਰ ਦਿੱਤਾ ਜਾਵੇਗਾ, ਪਰ ਇਸ ਤੋਂ ਪਹਿਲਾਂ ਜਦੋਂ ਕਿਸਾਨ ਜਦੋਂ ਡਾਕਟਰਾਂ ਨੂੰ ਦੇਖਦੇ ਨੇ ਤਾਂ ਨਾਅਰੇਬਾਜ਼ੀ ਕਰਨ ਲੱਗ ਪੈਂਦੇ ਨੇ। ਤਾਂ ਕਿਸਾਨਾਂ ਦੀ ਅਗਵਾਈ ਕਰ ਰਹੇ ਜ਼ੋਰਾਵਰ ਸਿੰਘ ਬਲਬੇੜਾ ਦਾ ਕਹਿਣਾ ਸੀ ਕਿ ਅਸੀਂ ਰਾਤੀ ਕੁਝ ਡਾਕਟਰ ਮੁਰਦਾ ਘਾਟ ਪਹੁੰਚ ਗਏ ਸਨ ਤਾਂ ਦੇਖਿਆ ਤਾਂ ਉਸ ਵੇਲੇ ਕਿਸਾਨ ਵੀ ਪੁਲਿਸ ਦੇ ਨਾਲ ਰਾਬਤਾ ਕਾਇਮ ਕੀਤਾ ਅਤੇ ਕਿਹਾ ਕਿ ਜਿੰਨਾ ਚਿਰ ਉਹਨਾਂ ਨੂੰ FIR ਦੀ ਕਾਪੀ ਨਹੀਂ ਮਿਲਦੀ, ਉਹ ਪੋਸਟਮਾਰਟਮ ਨਹੀਂ ਹੋਣ ਦੇਣਗੇ। ਤਾਂ ਉਸ ਤੋਂ ਬਾਅਦ ਕਾਪੀ ਜਿਹੜੀ ਹੈ FIR ਦੀ ਉਹਨਾਂ ਨੂੰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਪੰਜਾਬ ਤੇ ਹਰਿਆਣਾ ਦੇ ਖਨੌਰੀ ਬਾਰਡਰ ਦੇ ਉੱਤੇ 21 ਫਰਵਰੀ ਵਾਲੇ ਦਿਨ ਜਦੋਂ ਦਿੱਲੀ ਕੂਚ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਉਸ ਦਿਨ ਜਿਹੜੇ ਕਿਸਾਨ ਸ਼ੁਭਕਰਨ ਦੇ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਨੇ FIR ਦਰਜ ਕਰ ਲਈ ਗਈ ਹੈ। ਕਿਸਾਨ ਸੰਗਠਨ ਲਗਾਤਾਰ FIR ਦਰਜ ਕਰਨ ਦੇ ਉੱਤੇ ਅੜੇ ਹੋਏ ਸਨ। ਪੁਲਿਸ ਨੇ IPC ਦੀ ਕਈ ਧਾਰਾਵਾਂ ਦੇ ਤਹਿਤ ਕੇਸ ਦਰਜ ਕਰ ਲਿਆ ਹੈ। ਆਰੋਪੀਆਂ ਦੀ ਪਹਿਚਾਣ ਕਰਨ ਦੇ ਲਈ ਪੁਲਿਸ ਨੇ ਘਟਨਾ ਵਾਲੀ ਥਾਂ ਦੇ ਉੱਤੇ ਫੋਟੋ ਅਤੇ ਵੀਡੀਓਜ਼ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਨੇ। ਇਸ ਆਧਾਰ ਦੇ ਉੱਤੇ ਹੀ ਕੇਸ ਦੇ ਵਿੱਚ ਨਾਮ ਸ਼ਾਮਿਲ ਕੀਤੇ ਜਾਣਗੇ ਤੇ ਕੇਸ ਜਿਹੜੇ ਆ ਪਟਿਆਲਾ ਦੇ ਵਿੱਚ ਦਰਜ ਕੀਤਾ ਗਿਆ ਹੈ। ਸ਼ੁਭਕਰਨ ਦੇ ਪਿਤਾ ਚਰਨਜੀਤ ਸਿੰਘ ਦਾ ਕਹਿਣਾ ਹੈ ਕਿ ਮੈਂ ਖੇਤ ਦੇ ਵਿੱਚ ਕੰਮ ਕਰਦਾ ਹਾਂ ਤੇ ਮੇਰਾ 21 ਸਾਲ ਦਾ ਬੇਟਾ ਸ਼ੁਭਕਰਨ ਸਿੰਘ ਕਿਸਾਨਾਂ ਦੇ ਨਾਲ ਆਪਣੇ ਕਰਜ਼ ਮੁਆਫੀ ਨੂੰ ਲੈ ਕੇ ਅੰਦੋਲਨ ਦਾ ਹਿੱਸਾ ਬਣਨ ਜਾਂਦਾ ਹੈ। 13 ਫਰਵਰੀ ਨੂੰ ਕਿਸਾਨ ਅੰਦੋਲਨ ਦੇ ਐਲਾਨ ਨੂੰ ਦੇਖਦੇ ਹੋਏ ਸ਼ੁਭਕਰਨ ਕਿਸਾਨ ਸੰਗਠਨਾਂ ਦੇ ਨਾਲ ਜਦੋਂ ਜਾ ਰਿਹਾ ਸੀ ਤਾਂ ਉਸ ਦੌਰਾਨ ਸ਼ੁਭਕਰਨ ਦੇ ਜਾਣ ਤੋਂ 2 ਦਿਨ ਬਾਅਦ ਵੀ ਮੈਂ ਵੀ ਅੰਦੋਲਨ ਦਾ ਹਿੱਸਾ ਬਣਨ ਪਹੁੰਚ ਗਿਆ। ਚਰਨਜੀਤ ਸਿੰਘ ਨੇ ਕਿਹਾ ਹੈ ਕਿ ਜਦੋਂ ਮੈਂ ਅੰਦੋਲਨ ਦੇ ਵਿੱਚ ਪਹੁੰਚਿਆ ਤਾਂ ਮੇਰਾ ਬੇਟੇ ਦੇ ਸਹਿਤ ਪਿੰਡ ਦੇ ਹੋਰ ਕਿਸਾਨਾਂ ਦੇ ਨਾਲ ਵੀ ਮੁਲਾਕਾਤ ਹੋਈ ਹੈ। ਸਾਰੇ ਖਨੌਰੀ ਬਾਰਡਰ ਦੇ ਉੱਤੇ ਮੌਜੂਦ ਸੀ। ਕਿਸਾਨਾਂ ਦੇ ਹਰਿਆਣਾ ਦੇ ਵੱਲ ਜਦੋਂ ਕੂਚ ਕੀਤੀ ਤਾਂ ਹੰਝੂ ਗੈਸ ਦੇ ਗੋਲੇ ਜਿਹੜੇ ਹੈ ਉਹਨਾਂ ਦੇ ਉੱਤੇ ਸੁੱਟੇ ਗਏ ਨੇ। ਹਰਿਆਣਾ ਸਰਕਾਰ ਨੇ ਬੈਰੀਕੇਡਿੰਗ ਦੇ ਕਰੀਬਨ 2 ਕਿਲੋਮੀਟਰ ਦੂਰ ਆਪਾਂ ਟਰੈਲੀਆਂ ਦੇ ਉੱਤੇ ਸ਼ਾਂਤੀਪੂਰਵਕ ਢੰਗ ਦੇ ਨਾਲ ਪ੍ਰਦਰਸ਼ਨ ਕਰ ਰਹੇ ਸਨ ਤੇ ਉਸ ਤੋਂ ਬਾਅਦ ਸਾਡੇ ਉੱਤੇ ਗੋਲੇ ਦਾਗੇ ਗਏ ਹੈ। ਜਦੋਂ ਅਸੀਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਪੁੱਤਰ ਜਿਹੜਾ ਹੈ 5 ਕੁ ਕਦਮਾਂ ਦੀ ਦੂਰੀ ਤੋਂ ਖੜਾ ਸੀ ਤੇ ਉਸ ਉੱਤੇ ਜਿਹੜੇ ਹੈ ਗੋਲੀ ਚੱਲਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ FIR ਦੇ ਵਿੱਚ ਕੀ ਕੁਝ ਲਿਖਿਆ ਉਹ ਵੀ ਸੁਣਾਉਂਦੇ ਆ। ਇਸ ਵਕਤ ਦੇ ਉੱਤੇ ਦਰਜ ਹੈ ਕਿ ਇੱਕ ਬਿਆਨ ਅਜਨੇ ਚਰਨਜੀਤ ਸਿੰਘ ਉਮਰ 45 ਸਾਲ ਪੁੱਤਰ ਹਿੰਮਤ ਸਿੰਘ ਪੁੱਤਰ ਸਰਵਣ ਸਿੰਘ ਵਾਸੀ ਪਿੰਡ ਬੱਲੋ ਤਹਿਸੀਲ ਜ਼ਿਲ੍ਹਾ ਬਠਿੰਡਾ ਮੁੱਖ ਥਾਣਾ ਸੁਤਰਾਣਾ ਬਰਾਏ ਮੁਕੱਦਮਾ ਬਰਖਿਲਾਫ ਨਾਮਾਲੂਮ ਵਿਅਕਤੀਆਂ 302 114 IPC ਹੱਥੀ ਸਿਪਾਹੀ ਰਣਜੋਤ ਸਿੰਘ ਦੇ ਥਾਣਾ ਮੌਸੂਲ ਹੋਇਆ। ਇਸ ਦਾ ਮਜ਼ਮੂਨ ਜ਼ੈਲ ਹੈ ਕਿ ਬਿਆਨ ਕੀਤਾ ਹੈ ਕਿ ਮੈਂ ਉਕਤ ਪਤੇ ਦਾ ਰਹਿਣ ਵਾਲਾ ਹਾਂ ਅਤੇ ਖੇਤੀਬਾੜੀ ਦਾ ਕੰਮ ਕਰਦਾ ਹਾਂ। ਮੇਰਾ ਇੱਕ ਲੜਕਾ ਸ਼ੁਭਕਰਨ ਉਮਰ ਕਰੀਬਨ 22 ਸਾਲ ਦੀ ਹੈ। ਮੈਂ ਅਤੇ ਸ਼ੁਭਕਰਨ ਸਿੰਘ ਅਕਸਰ ਹੀ ਇਕੱਠੇ ਕਿਸਾਨ ਜਥੇਬੰਦੀਆਂ ਦੇ ਕਾਰਜ ਦੇ ਵਿੱਚ ਹਿੱਸਾ ਲੈਣ ਦੇ ਲਈ ਜਾਇਆ ਕਰਦੇ ਸੀ। ਮਿਤੀ 3/2/2024 ਨੂੰ ਜਥੇਬੰਦੀਆਂ ਦੀ ਦਿੱਤੀ ਕਾਲ ਦੇ ਉੱਤੇ ਸ਼ੁਭਕਰਨ ਸਿੰਘ ਮੇਰੇ ਤੋਂ ਪਹਿਲਾਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਦਿੱਲੀ ਕੂਚ ਅੰਦੋਲਨ ਦੇ ਵਿੱਚ ਦਿੱਤੀ ਕਾਲ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਚਲਾ ਗਿਆ। ਮੈਂ 2 ਦਿਨ ਬਾਅਦ ਸ਼ੁਭਕਰਨ ਸਿੰਘ ਨੂੰ ਕੁਲਦੀਪ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਪਿੰਡ ਬੱਲੋ, ਗੁਰਵਿੰਦਰ ਸਿੰਘ ਪੁੱਤਰ ਗੁਰਦੀਪ ਸਿੰਘ ਵਾਸੀ ਮੰਡੀ ਕਲਾਂ ਵਗੈਰਾ ਆਪਣੇ ਪਿੰਡ ਦੇ ਸਾਥੀਆਂ ਦੇ ਨਾਲ ਮਿਲ ਕੇ ਖਨੌਰੀ ਬਾਰਡਰ ਦੇ ਉੱਤੇ ਭਾਰੀ ਹੰਝੂ ਗੈਸ ਦੀ ਲਗਾਤਾਰ ਜਿਹੜੀ ਹੈ ਗੋਲਾਬਾਰੀ ਕੀਤੀ ਕਰਕੇ ਜਥੇਬੰਦੀਆਂ ਦੀ ਹਦਾਇਤਾਂ ਦੇ ਅਨੁਸਾਰ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਧਰਨਾ ਦੇਣ ਦੇ ਲਈ ਆਪਣੇ ਪਿੰਡ ਦੀ ਟਰੈਲੀ ਜੋ ਕਿ ਹਰਿਆਣਾ ਸਰਕਾਰ ਦੀ ਬੈਰੀਕੇਡਿੰਗ ਤੋਂ 2 ਕਿਲੋਮੀਟਰ ਦੂਰ ਖੜੀ ਸੀ, ਉਸ ਵਿੱਚ ਬੈਠ ਕੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਧਰਨੇ ਦਾ ਹਿੱਸਾ ਬਣੇ ਸਨ। ਤੇ 21 ਫਰਵਰੀ ਨੂੰ ਕਿਸਾਨ ਜਥੇਬੰਦੀਆਂ ਦੇ ਵੱਲੋਂ ਸ਼ਾਂਤੀ ਜਿਹੜੇ ਪੂਰਵਕ ਤਰੀਕੇ ਦੇ ਨਾਲ ਜਦੋਂ ਦਿੱਲੀ ਵੱਲ ਵਧਣ ਦਾ ਸੱਦਾ ਦਿੱਤਾ ਗਿਆ। ਇਸ ਉੱਤੇ ਮੈਂ ਸ਼ੁਭਕਰਨ ਸਿੰਘ, ਕੁਲਦੀਪ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਪਿੰਡ ਵੱਲੋਂ, ਗੁਰਵਿੰਦਰ ਸਿੰਘ ਪੁੱਤਰ ਗੁਰਦੀਪ ਸਿੰਘ ਵਾਸੀ ਮੰਡੀ ਕਲਾਂ ਵਗੈਰਾ ਇਕੱਠੇ ਹੀ ਸ਼ੁਭਕਰਨ ਤਕਰੀਬਨ 11 ਵਜੇ ਹੋਰਨਾਂ ਕਿਸਾਨਾਂ ਦੇ ਨਾਲ ਦਿੱਲੀ ਕੂਚ ਕਰਨਾ ਸ਼ੁਰੂ ਕਰ ਦਿੱਤਾ, ਪਰ ਹਰਿਆਣਾ ਸਰਕਾਰ ਦੇ ਵੱਲੋਂ ਭਾਰੀ ਨਾਕਾਬੰਦੀ ਕੀਤੀ ਹੋਈ ਸੀ ਅਤੇ ਅੰਧਾਧੁੰਦ ਧੂਏ ਦੇ ਗੋਲੇ ਚਲਾਏ ਜਾ ਰਹੇ ਸਨ, ਜਿਸ ਉੱਪਰ ਅਸੀਂ ਆਪਦੀ ਸੁਰੱਖਿਆ ਦਾ ਇੰਤਜ਼ਾਮ ਕਰਦੇ ਹੋਏ ਜਿੱਥੇ ਕਿਸਾਨਾਂ ਜਥੇਬੰਦੀਆਂ ਦੇ ਲੀਡਰਾਂ ਦੀ ਹਦਾਇਤਾਂ ਉੱਤੇ ਸੜਕਾਂ ਦੇ ਤਕਰੀਬਨ 100 ਤੋਂ 150 ਮੀਟਰ ਦੂਰੀ ਦੇ ਵਿੱਚ ਜਾ ਕੇ ਖੇਤਾਂ ਦੇ ਵਿੱਚ ਖੜੇ ਹੋ ਗਏ, ਪਰ ਹਰਿਆਣਾ ਵੱਲ ਖੇਤ ਦੇ ਵਿੱਚ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਖੜੇ ਲੋਕਾਂ ਦੇ ਉੱਤੇ ਵੀ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ, ਜਿਸ ਉੱਤੇ ਸਾਨੂੰ ਜਥੇਬੰਦੀਆਂ ਦੇ ਆਗੂਆਂ ਨੇ ਹਦਾਇਤਾਂ ਦਿੱਤੀਆਂ ਹੈ ਕਿ ਤੁਸੀਂ ਵਾਪਸ ਟਰਾਲੀਆਂ ਦੇ ਵਿੱਚ ਮੁੜ ਜਾਓ। ਤੇ ਜਿੱਦਾਂ ਹੀ ਅਸੀਂ ਵਾਪਸ ਟਰਾਲੀਆਂ ਦੇ ਉੱਤੇ ਵੱਲ ਮੁੜ ਕੇ ਸ਼ੁਭਕਰਨ ਸਿੰਘ ਮੇਰੇ 5 ਕਦਮਾਂ ਤੇ ਦੂਰੀ ਅੱਗੇ ਚੱਲ ਰਿਹਾ ਸੀ, ਉਸਦੇ ਸਿਰ ਦੇ ਪਿੱਛੋਂ ਹਰਿਆਣਾ ਵਾਲੇ ਪਾਸਿਓਂ ਗੋਲੀ ਵੱਜੀ ਅਤੇ ਉਹ ਉੱਥੇ ਹੀ ਢੇਰ ਹੋ ਗਿਆ। ਮੌਕੇ ਦੀ ਥਾਂ ਕਾਫੀ ਲੋਕ ਇਕੱਠਾ ਹੋ ਗਏ, ਜਿਨ੍ਹਾਂ ਨੇ ਸ਼ੁਭਕਰਨ ਸਿੰਘ ਨੂੰ ਚੁੱਕ ਕੇ ਫਟਾਫਟ ਅੱਗੇ ਖੜੀ ਐਂਬੂਲੈਂਸ ਦੇ ਵਿੱਚ ਲੈ ਕੇ ਇਲਾਜ ਕਰਵਾਉਣ ਦੇ ਲਈ ਖਨੌਰੀ ਹਸਪਤਾਲ ਲੈ ਗਏ ਅਤੇ ਜਿਸ ਉੱਤੇ ਤਕਰੀਬਨ ਘੰਟੇ ਬਾਅਦ ਪਿੰਡੋਂ ਫੋਨ ਆਇਆ ਕਿ ਖਨੌਰੀ ਹਸਪਤਾਲ ਵਿਖੇ ਡਾਕਟਰ ਸਾਹਿਬਾਨ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਆਪ ਜੀ ਸਾਹਮਣੇ ਨਿਮਰਤਾ ਸਹਿਤ ਬੇਨਤੀ ਹੈ ਕਿ ਜਿਨ੍ਹਾਂ ਵਿਅਕਤੀਆਂ ਦੇ ਵੱਲੋਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ, ਉਹਨਾਂ ਖਿਲਾਫ ਬਣਦੀ ਉਚਿਤ ਕਾਰਵਾਈ ਕਰਕੇ ਉਹਨਾਂ ਖਿਲਾਫ ਬਣਦੀ ਕਾਨੂੰਨੀ ਧਾਰਾਵਾਂ ਹੇਠ ਜਿਹੜਾ ਹੈ ਮਾਮਲਾ ਦਰਜ ਕੀਤਾ ਜਾਵੇ ਤਾਂ ਜੋ ਸਾਨੂੰ ਇਨਸਾਫ ਦਿਵਾਇਆ ਜਾ ਸਕੇ। ਤਾਂ ਪਟਿਆਲਾ ਦੇ ਵਿੱਚ ਦੇਰ ਰਾਤ ਜਦੋਂ ਮਾਮਲਾ ਦਰਜ ਹੋਣ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਕੀ ਕੁਝ ਅਗਲੀ ਕਾਰਵਾਈ ਇਸ ਮਾਮਲੇ ਦੇ ਵਿੱਚ ਕੀਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਉਸ ਦਿਨ ਦੀਆਂ ਫੋਟੋਜ਼ ਤੇ ਵੀਡੀਓਜ਼ ਦੇਖੀਆਂ ਜਾ ਰਹੀਆਂ ਨੇ ਤੇ ਨਾਲ ਹੀ ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਜਿਹੜੇ ਵਿਅਕਤੀ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਗਈ ਹੈ, ਉਹਨਾਂ ਦੀ ਭਾਲ ਸ਼ੁਰੂ ਕੀਤੀ ਜਾਵੇ। ਦੇਖਣਾ ਹੋਵੇਗਾ ਕਦੋਂ ਤੱਕ ਪੁਲਿਸ ਨੂੰ ਉਹਨਾਂ ਵਿਅਕਤੀਆਂ ਦੀ ਪਹਿਚਾਣ ਮਿਲਦੀ ਹੈ। ਤੁਸੀਂ ਕੀ ਇਸ ਪੂਰੇ ਮਾਮਲੇ ਦੇ ਉੱਤੇ ਸੋਚਦੇ ਹੋ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਬਣੇ ਰਹੋ ABC Punjab ਦੇ ਨਾਲ।